ਲੇਕਿਨ ਬਲਕਾਰ ਸਿੱਧੂ ਤੋਂ ਅਸੀਂ ਪੂਰੇ ਦੁਖੀ ਐ ਕਿਉਂਕਿ ਬਲਕਾਰ ਸਿੱਧੂ ਨੇ ਕਿਸੇ ਵਰਕਰ ਨੂੰ ਵੀ ਨਹੀਂ ਪੁੱਛਿਆ ਉਹਨੂੰ ਇਹ ਪਤਾ ਹੀ ਨਹੀਂ ਬਰਾਮਪਰਾ ਫੂਲ ਚ ਕੋਈ ਵਰਕਰ ਮੇਰੇ ਨਾਲ ਕੰਮ ਕਰ ਰਿਹਾ ਸੀ ਭ੍ਰਸਤਾਚਾਰ ਦੇ ਵਿੱਚ ਅਗਰ ਅੱਜ ਪੰਜਾਬ ਦੇ ਵਿੱਚੋਂ ਕੱਟਣਾ ਹੋਵੇ ਤਾਂ ਬਲਕਾਰ ਸਿੱਧੂ ਨੰਬਰ 1 ਤੇ ਨਿਕਲ ਸਕਦਾ ਹੈਗਾ ਜਿੱਥੋਂ ਕੀ ਪਤਾ ਲੱਗਦਾ ਹੈ ਇਹਨਾਂ ਨੂੰ ਕਿਸੇ ਵਰਕਰ ਦੀ ਲੋੜ ਨਹੀਂ ਹੈ ਇਸ ਕਰਕੇ ਅੱਜ ਤੁਸੀਂ ਸਾਰੇ ਜਾਣੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿਣ ਲੱਗੇ ਆ ਇਨਾਂ ਦੀਆਂ ਹਰਕਤਾਂ ਬਾਰੇ ਮੈਂ ਕੁਲਤਾਰ ਸੰਧਮਾ ਜੀ ਜੋ ਕਿ ਸਪੀਕਰ ਸਾਹਿਬ ਹੈ ਸਾਡੇ ਵਿਧਾਨ ਸਭਾ ਦੇ ਮੈਂ ਉਹਨਾਂ ਨੂੰ ਵੀ ਮਿਲ ਕੇ ਆਇਆ ਮੈਂ ਇਹਨਾਂ ਦੇ ਜਿਹੜੇ ਦਿੱਲੀ ਤੋਂ ਇੰਚਾਰਜ ਲੱਗੇ ਹੋਏ ਆ ਦੀਪਕ ਜੀ ਦੀਪਕ ਪਟਕ ਜੀ ਮੈਂ ਉਹਨਾਂ ਨਾਲ ਵੀ ਸੰਪਰਕ ਕੀਤਾ ਪਰ ਇਹਨਾਂ ਦੀ ਪਾਰਟੀ ਦੇ ਵਿੱਚ ਕੋਈ ਸੁਣਵਾਈ ਨਹੀਂ ਹੈ ਕਿਸੇ ਦੀ ਮੈਂ ਹਰ ਚੀਜ਼ ਦਾ ਸਬੂਤ ਇਹਨੂੰ ਤਿਆਰ ਹੈ ਇੱਥੇ ਜਿਹੜਾ ਜਿੱਤਿਆ ਬਲਕਾਰ ਸਿੰਘ ਸਿੱਧੂ ਉਹਨੇ ਕਿਸੇ ਵਰਕਰ ਦੀ ਪੁੱਛਦਾ ਸਣੀ ਨਹੀਂ ਕੀਤੀ ਅੱਜ ਜਿੰਨੇ ਵਰਕਰ ਇਕੱਠੇ ਹੋਏ ਆ ਸਾਰੇ ਆਮ ਆਦਮੀ ਪਾਰਟੀ ਤੋਂ ਸੈਂਕੜੇ ਵਰਕਰ استیفا دے رہے ہیں جی ہون کرپشن گئے تو نگر کونسل سے ہنڈر پرسینٹ کرپشن پہلنا نہ ہو ہے جی نا کی جیدے باستے سی دینا تے ایک گتہ سی اسی توپنی دیکھی سی اسی چھانی دیکھی سی جیدے دو راہو کے ہے وہ تو سارے چار دن پہلنا دی سی ہے بوٹا تو کیتی سی اور اب لمبے سامنے تو انہیں نال سی پر انہیں نے ساون ہو گناہ اور کیتا ہے آپ برکرہ نے کر کر جا کے بوٹا مانگی ہیں لوگ کا لوگ بھی اسی ਉਹਦੇ ਕੰਮ ਕਰਾ ਮਾਈ ਕੋ ਕੰਮ ਹੋਇਆ ਤਾਂ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ ਅਸੀਂ ਇਹਨਾਂ ਨੂੰ ਦਿਤਾਇਆ ਪਰ ਇਥੇ ਜਿਹੜਾ ਜਿੱਤਿਆ ਬਲਕਾਰ ਸਿੰਘ ਸਿੱਧੂ ਉਹਨੇ ਕਿਸੇ ਵਰਕਰ ਦੀ ਪੁੱਛਦੱਸ ਨਹੀਂ ਕੀਤੀ ਅੱਜ ਜਿੰਨੇ ਵਰਕਰ ਇਕੱਠੇ ਹੋਇਆ ਸਾਰੇ ਆਮ ਆਦਮੀ ਪਾਰਟੀ ਤੋਂ ਸੈਂਕੜੇ ਵਰਕਰ ਅਸਤੀਫਾ ਦੇ ਰਹੇ ਆ ਅੱਗੇ ਕਿਸੇ ਪਾਰਟੀ ਦੀ ਜਾਣਦਾ ਕੋਈ ਅੱਗੇ ਹਜੇ ਕੋਈ ਪ੍ਰੋਗਰਾਮ ਨਹੀਂ ਹੈ ਕਿਸੇ ਪਾਰਟੀ ਜਾਣਦਾ ਅੱਜ ਪਾਰਟੀ ਛੱਡਤੀ ਸਾਰਿਆਂ ਨੇ ਅੱਜ ਤੋਂ ਜੀ ਇਹ ਜਿੰਨੇ ਸਾਰੇ ਵਰਕਰ ਆ ਇਹ ਸਾਰੇ ਆਮ ਆਦਮੀ ਪਾਰਟੀ ਨੂੰ ਸਸਤ੍ਰੀਕਰ ਬੁਲਾ ਰਹੇ ਆ ਜੀਦਾ ਕੀ ਕਾਰਨ 1021 ਆ 12500 ਬੰਦੇ ਨੇ ਸਾਡੇ ਸ਼ਹਿਰ ਚੋਂ ਐਮਐਲਏ ਬਲਕਾਰ ਸਿੱਧੂ ਨੂੰ ਵੋਟ ਪਾਈ ਸੀ ਪਰ ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਸਾਡਾ ਐਡਾ ਵੱਡਾ ਸ਼ਹਿਰ ਹੈ 12500 ਬੰਦੇ ਨੇ ਸਾਨੂੰ ਵੋਟ ਪਾਈ ਆ ਸਾਡੇ ਸ਼ਹਿਰ ਦੇ ਵਿੱਚ ਇੱਕ ਵੀ ਇਮਾਨਦਾਰ ਬੰਦਾ ਨਹੀਂ ਸੀ ਵੀ ਜਿਹੜੀ ਕੋਈ ਸੁਣਵਾਈ ਕਰ ਸਕਦਾ ਇਹਨੇ ਸਾਡੇ ਤੇ ਸਾਡੇ ਸ਼ਹਿਰ ਦੀਆਂ ਜਿਹੜੀਆਂ ਚਾਬੀਆਂ ਆ ਉਹ ਸਾਡੇ ਸ਼ਹਿਰ ਤੋਂ ਬਾਹਰ ਹੀ ਭੇਜਤੀਆਂ ਜੀਦਾ ਕੀ ਸਾਡੇ ਹਲਕੇ ਨਾਲ ਕੋਈ ਤਾਲਕਾ ਨਹੀਂ ਹੈ ਨੀ ਔਰ ਦੂਜੀ ਗੱਲ ਅੱਜ ਮੋਟ ਜੀ ਫਰਟ ਚੱਕ ਇਹਨਾਂ ਦੇ ਕਿਸੇ ਵੀ ਵਰਕਰ ਨੇ ਕਿਸੇ ਵੀ ਇਹਨਾਂ ਦੇ ਉੱਤੇਦਾਰ ਨੇ ਕਿਸੇ ਵੀ ਇਹਨਾਂ ਦੇ ਲੀਡਰ ਨੇ ਆ ਜਿੰਨੇ ਵਰਕਰ ਖੜਿਆ ਕਿਸੇ ਨਾਲ ਹਰ ਤੱਕ ਕੋਈ ਤਾਲਮੇਲ ਨਹੀਂ ਕੀਤਾ ਜਿੱਥੋਂ ਕੀ ਪਤਾ ਲੱਗਦਾ ਇਹਨਾਂ ਨੂੰ ਕਿਸੇ ਵਰਕਰ ਦੀ ਲੋੜ ਨਹੀਂ ਹੈ ਇਸ ਕਰਕੇ ਤੁਸੀਂ ਸਾਰੇ ਜਾਣੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਅੱਜ ਸੈਂਕੜੇ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਿਹਾ ਹੈਗਾ ਇਹਦੇ ਵਿੱਚ ਉਹ ਵਰਕਰ ਜ਼ਿਆਦੇ ਐ ਜਿਨ੍ਹਾਂ ਨੇ ਘਰ ਘਰ ਜਾ ਕੇ ਵੋਟਾਂ ਮੰਗੀਆਂ ਸੀ ਇਹਦੇ ਪੋਲਿੰਗ ਏਜੰਟ ਬਣੇ ਸੀ ਹਾਲਾਂਕਿ ਐਮਐਲਏ ਸਾਹਿਬ ਨੂੰ ਨਹੀਂ ਪਤਾ ਹੋਵੇਗਾ ਵੀ ਇਹ ਮੇਰੇ ਪੋਲਿੰਗ ਏਜੰਟ ਹੋਣਗੇ ਜਾਂ ਮੇਰੇ ਵਾਸਤੇ ਘਰ ਘਰ ਜਾ ਕੇ ਵੋਟਾਂ ਮੰਗੀਆਂ ਹੋਣਗੀਆਂ ਉਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੈਗੇ 2022 ਦੀਆਂ ਤਸਵੀਰਾਂ ਦੇ ਵਿੱਚ ਜੇ ਸਾਡੇ ਐਮਐਲਏ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਇੱਕ ਮਰਾਜ ਦੇ ਵਿੱਚ 2022 ਦੀਆਂ ਇਲੈਕਸ਼ਨਾਂ ਵੇਲੇ ਇੱਕ ਮਾਂ ਦੇ ਦੋ ਪੁੱਤ ਮਰੇ ਸੀ ਚਿੱਟੇ ਨਾਲ ਮਹਿਰਾਜ ਪਿੰਡ ਦੇ ਵਿੱਚ ਉਹਨਾਂ ਨੇ ਹਰ ਇੱਕ ਸਟੇਜ ਦੇ ਉੱਤੇ ਇੱਕ ਕਥਾ ਬਣਾਈ ਸੀਗੀ ਵੀ ਇਹ ਪੁਰਾਣੀਆਂ ਸਰਕਾਰਾਂ ਦੀ ਦੇਣ ਹੈ ਵੀ ਅਸੀਂ ਜਦੋਂ ਆਵਾਂਗੇ ਅਸੀਂ ਇਹ ਚਿੱਟੇ ਨੂੰ ਜੜੋਂ ਖਤਮ ਕਰ ਦੇਵਾਂਗੇ ਮੈਨੂੰ ਸਮਝ ਨਹੀਂ ਆਉਂਦੀ ਵੀ ਅੱਜ ਇਸ ਬਲਕਾਰ ਸਿੱਧੂ ਸਾਹਿਬ ਕਿੱਥੇ ਸੌਂਗੇ ਅੱਜ ਚਿੱਟਾ ਉੜ ਆ ਚੁੱਕਿਆ ਰਿਸ਼ਵਤ ਕੋਰੀ ਉਹਦੋਂ ਜ਼ਿਆਦਾ ਵੱੱਚ ਇਹਨਾਂ ਕੋਲੇ ਹਿੱਸੇ ਜਾਣ ਲੱਗੇ ਸਿੱਧੂ ਸਾਹਿਬ ਕੋਲੇ બસ ਇੱਕ ਗੱਲ ਆਉਂਦੀ ਹੈ ਜਦੋਂ ਕੋਈ ਇਹਨਾਂ ਦੇ ਖਿਲਾਫ ਬੋਲਦਾ ਮੈਂ ਇਹਦੇ ਤੇ ਮਾਨਹਾਨੀ ਦਾ ਦਾਵਾ ਕਰੂੰ ਗੁਰਪ੍ਰੀਤ ਸਿੰਘ ਕਾਂਗੜੀਆ ਨੇ ਇਹਨਾਂ ਤੇ ਇਲੈਕਸ਼ਨਾਂ ਵੇਲੇ ਦੋਸ਼ ਲਾਇਆ ਵੀ ਇਹ ਇਹ ਅਤਵਾਦੀਆਂ ਨੂੰ ਅਸਲੇ ਸਪਲਾਈ ਕਰਦਾ ਸੀ ਇਹਨਾਂ ਨੇ ਕਿਹਾ ਵੀ ਮੈਂ ਇਹਨਾਂ ਤੇ ਮਾਨਹਾਨੀ ਦਾ ਦਾਵਾ ਕਰੂੰਗਾ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਮੈਂ ਮਾਨਹਾਨੀ ਦਾ ਦਾਵਾ ਕਰੂੰਗਾ ਨਹੀਂ ਜੰਤਕ ਹੋ ਕੇ ਇਹ ਮਾਫੀ ਮੰਗਣ ਉਹਨਾਂ ਨੇ ਅੱਜ ਤੱਕ ਤਾਂ ਮਾਫੀ ਮੰਗੀ ਨਹੀਂ ਸਰਕਾਰ ਇਹਨਾਂ ਦੀ ਹੈ ਇਹਨਾਂ ਨੇ ਕਿਉਂ ਨਹੀਂ ਮਾਨਹਾਨੀ ਦਾ ਦਾਵਾ ਕੀਤਾ ਫਿਰ ਲਖੇ ਸਦਾਨੇ ਨੇ ਦੋਸ਼ ਲਾਏ ਵੀ ਇਹਨੂੰ ਜਿਹੜੀ ਗੱਡੀ ਲਈ ਆ ਥਾਰ ਉਹਦੀਆਂ ਕਿਸ਼ਤਾਂ ਥਾਣੇ ਵਾਲੇ ਭਰਦੇ ਹੈਗੇ ਇਹਨੇ ਫਿਰ ਕਿਹਾ ਪ੍ਰੈਸ ਕਾਨਫਰੈਂਸ ਕਰਕੇ ਵੀ ਮੈਂ ਮਾਨਹਾਨੀ ਦਾ ਦਾਵਾ ਕਰੂੰਗਾ ਇਸ ਤੇ ਲਖੇ ਸਦਾਨੇ ਤੇ ਨਹੀਂ ਲਖਾ ਸਦਾਨਾ ਜਨਤਕ ਮਾਫੀ ਮੰਗੇ ਲਖੇਸਦਾਨ ਨੇ ਤਾਂ ਜਨਤਕ ਮਾਫੀ ਮੰਗੀ ਨਹੀਂ ਕਿਉਂ ਨਹੀਂ ਕੀਤਾ ਮਾਨਹਾਨੀ ਦਾ ਦਾਵਾ ਉਸ ਤੋਂ ਬਾਅਦ ਸੁਨੀਲ ਬਿੱਟੇ ਨੇ ਇਲਜ਼ਾਮ ਲਾਏ ਵੀ ਇਹਨੇ 47 ਲੱਖ ਰੁਪਈਆ ਰਿਸ਼ਵਤ ਦਾ ਲਿਆ ਹੈਗਾ 47 ਲੱਖ ਰੁਪਇਆ ਰਿਸ਼ਵਤ ਦੇ ਸਬੰਧ ਦੇ ਵਿੱਚ ਵੀ ਨੇ ਫਿਰ ਇਹੀ ਬਿਆਨ ਦਿੱਤੇ ਵੀ ਬਿੱਟਾ ਸੁਨੀਲ ਬਿੱਟਾ ਜਾਂ ਤਾਂ ਜਨਤਕ ਮਾਫੀ ਮੰਗੇ ਨਹੀਂ ਮਹਿਮਾਨ ਹਾਨੀ ਦਾ ਦਾਵਾ ਕਰੂੰਗਾ ਇਹਨੂੰ ਕਿਨੇ ਰੋਕਿਆ ਵੈ ਇਹ ਕਿਉਂ ਨਹੀਂ ਕਰਦਾ ਮਾਨ ਹਾਨੀ ਦਾ ਦਾਵਾ ਕੀ ਗੱਲ ਇਹ ਇਹ ਸਾਰੀਆਂ ਗੱਲਾਂ ਸੱਚੀਆਂ ਸੀ ਇਹ ਤਾਣੀ ਕਰਦਾ ਭ੍ਰਸ਼ਟਾਚਾਰ ਦੇ ਵਿੱਚ ਅਗਰ ਅੱਜ ਪੰਜਾਬ ਦੇ ਵਿੱਚੋਂ ਘਟਣਾ ਹੋਵੇ ਤਾਂ ਬਲਕਾਰ ਸਿੱਧੂ ਨੰਬਰ 1 ਤੇ ਨਿਕਲ ਸਕਦਾ ਹੈਗਾ ਇਹਦੇ ਹਰਕਤਾਂ ਤੋਂ ਦੁਖੀ ਹੋ ਕੇ ਅਸੀਂ ਅੱਜ ਆਮ ਆਦਮੀ ਪਾਰਟੀ ਨੂੰ ਹਲਵਿਦਾ ਕਹਿ ਰਹੇ ਹਾਂ ਉਸ ਪਾਰਟੀ ਦੇ ਬਲਾਕ ਪ੍ਰਧਾਨ ਰਹੇ ਹੋ ਕਾਰਨ ਕੀ ਹੋ ਗਿਆ ਜੀ وجہ ਕੀ ਹੋਈ ਕਾਰਨ ਜੀ ਮੈਨੂੰ ਐਂ ਦੱਸ ਦਿਓ ਜੇ ਤਾਂ ਸ਼ਹਿਰ ਦੇ ਵਿੱਚ ਚਿੱਟਾ ਬੰਦ ਹੋ ਗਿਆ ਅਸੀਂ ਬਿਲਕੁਲ ਨਹੀਂ ਪਾਰਟੀ ਛੱਡਦੇ ਜੇ ਕਿਸੇ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ ਅਸੀਂ ਨਹੀਂ ਪਾਰਟੀ ਛੱਡਦੇ ਜੇ ਕੋਈ ਪੜ੍ਹਾਈ ਦੀ ਸੁਵਿਧਾ ਮਿਲ ਗਈ ਅਸੀਂ ਨਹੀਂ ਪਾਰਟੀ ਛੱਡਦੇ ਜੇ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਤਹਣਾ ਦਾ ਜੋ ਇਹਨਾਂ ਨੇ ਕਿਹਾ ਸੀ ਉਹ ਮਿਲਣ ਲੱਗ ਗਿਆ ਅਸੀਂ ਨਹੀਂ ਪਾਰਟੀ ਛੱਡਦੇ ਸੱਟਾ ਸ਼ਹਿਰ ਦੇ ਵਿੱਚ ਸ਼ਰੇਆਮ ਲੱਗ ਰਿਹਾ ਹੈ ਸੱਟੇ ਵਾਲਿਆਂ ਤੋਂ ਪੈਸੇ ਲੈਣੇ ਸ਼ੁਰੂ ਕਰਤੇ ਮੈਨੂੰ ਐਂ ਦੱਸੋ ਤਹਿਸੀਲ ਦੇ ਵਿੱਚ ਕਿਸੇ ਦਾ ਕੰਮ ਹੁੰਦਾ ਨਗਰ ਕੌਂਸਲ 'ਚ ਕੰਮ ਹੁੰਦਾ ਥਾਣੇ 'ਚ ਕੰਮ ਹੁੰਦਾ ਮੈਨੂੰ ਕੋਈ ਇੱਕ ਜਗ੍ਹਾ ਤਾਂ ਦੱਸ ਦਿਓ ਜਿੱਥੇ ਕੰਮ ਹੁੰਦੇ ਆ ਜਿਹੜਾ 2000 ਜਾਂਦਾ ਸੀ 2500 ਜਾਂਦਾ ਉਹਦਾ ਸੁੱਟੀ ਜਿਹੜੀ ਹੈਗਾ ਵਿਰੋਧਤਾਇ ਬਲਕਾਰ ਸਿੱਧੂ ਦਾਣਾ ਹਰ ਹੁਣ ਐਮਪੀ ਦੇ ਇਲੈਕਸ਼ਨਾਂ ਕਰਮਜੀਤ ਅੰਮੋਲ ਜੀ ਖੜੇ ਨੇ ਉਹਨਾਂ ਦਾ ਨਾਲ ਕਿਉਂ ਬਰੋਧ ਨਹੀਂ ਜੀ ਸਾਡੀ ਪਾਰਟੀ ਨਾਲ ਵੀ ਹੈ ਇਹਨਾਂ ਦੀਆਂ ਹਰਕਤਾਂ ਬਾਰੇ ਮੈਂ ਕੁਲਤਾਰ ਸੰਧਮਾ ਜੀ ਜੋ ਕਿ ਸਪੀਕਰ ਸਾਹਿਬ ਹੈ ਸਾਡੇ ਵਿਧਾਨ ਸਭਾ ਦੇ ਮੈਂ ਉਹਨਾਂ ਨੂੰ ਵੀ ਮਿਲ ਕੇ ਆਇਆ ਮੈਂ ਇਹਨਾਂ ਦੇ ਜਿਹੜੇ ਦਿੱਲੀ ਤੋਂ ਇੰਚਾਰਜ ਲੱਗੇ ਹੋਇਆ ਦੀਪਕ ਜੀ ਦੀਪਕ ਪਟਕ ਜੀ ਮੈਂ ਉਹਨਾਂ ਨਾਲ ਵੀ ਸੰਪਰਕ ਕੀਤਾ ਪਰ ਇਹਨਾਂ ਦੀ ਪਾਰਟੀ ਦੇ ਵਿੱਚ ਕੋਈ ਸੁਣਵਾਈ ਨਹੀਂ ਹੈ ਕਿਸੇ ਦੀ ਮੈਂ ਹਰ ਚੀਜ਼ ਦਾ ਸਬੂਤ ਦੇਣ ਨੂੰ ਤਿਆਰ ਐ ਇਹਦੇ ਖਿਲਾਫ ਇਹ ਜਦੋਂ ਮਰਜ਼ੀ ਪ੍ਰੈਸ ਕਾਨਫਰੰਸ ਰੱਖ ਲੈ ਮੈਂ ਉਹਨੂੰ ਤਿਆਰ ਰਹਾਂਗਾ ਇਹਦੇ ਜਿੰਨੇ ਕਰਾਪਸ਼ਨ ਦੇ ਧੰਦੇ ਹੈਗੇ ਇਹਦੇ ਕੈਰੇਕਟਰ ਬਾਰੇ ਹਰ ਚੀਜ਼ ਬਾਰੇ ਮੈਂ ਸਬੂਤ ਦੇਉਂਗਾ। ਹੁਣ ਤੁਸੀਂ ਪਾਰਟੀ ਨੂੰ ਨਾਲ ਨਹੀਂ ਧੱਕਿਆ ਆਪਦੇ ਸਾਥ ਚਾਹ ਗੱਲ। ਕਿਸੇ ਪਾਰਟੀ ਚ ਜਾਣ ਦਾ ਕੋਈ ਪਰਮਾਣਾਇਆ ਜਾਂ ਚਾ ਕੋਈ ਇਹਦੇ ਵਿਰੋਧ ਕਰੋਗੇ ਇਹਦਾ ਜਾਂ ਕੋਈ ਤੁਸੀਂ ਪਾਰਟੀ। ਅਸੀਂ ਵਿਰੋਧ ਕਰਾਂਗੇ ਜੀ ਡਟ ਕੇ ਕਰਾਂਗੇ ਇਸ ਪਾਰਟੀ ਦਾ। ਬਲਕਾਰ ਸਿੱਧੂ ਦਾ ਤਾਂ ਕਰਨਾ ਹੀ ਕਰਨਾ ਹੈ। ਬਲਕਾਰ ਸਿੱਧੂ ਕਰਕੇ ਹੀ ਇਸ ਪਾਰਟੀ ਦਾ ਅਸੀਂ ਵਿਰੋਧ ਕਰਾਂਗੇ। ਤੇ ਹੋਰ ਕਿਸੇ ਪਾਰਟੀ ਸ਼ਾਮਲ ਹੋਣ ਲਈ ਕੋਈ ਮੀਟਿੰਗ ਵੀ 160 ਜਾਂ ਕੋਈ ਹੋਣ ਵਾਲੇ ਸਮੇਂ ਦੇ ਵਿੱਚ ਉਹ ਆ ਸਾਰੇ ਵਰਕਰ ਖੜੇ ਹੈ ਜੀ ਇਹਨਾਂ ਨਾਲ ਹੁਣ ਇਸ ਤੋਂ ਬਾਅਦ ਮੀਟਿੰਗ ਕਰਾਂਗੇ ਅਸੀਂ ਅੱਜ ਅਸੀਂ ਪਾਰਟੀ ਨੂੰ ਅਲਵਿਦਾ ਕਹਿਤਾ ਇਸ ਤੋਂ ਬਾਅਦ ਇਹਨਾਂ ਨਾਲ ਮੀਟਿੰਗ ਕਰਾਂਗੇ ਜਿੱਧਰ ਸਾਰੇ ਭਰਾ ਸਹਿਮਤ ਹੋਣਗੇ ਇਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਉਸ ਪਾਸੇ ਮੈਨੂੰ ਪਤਾ ਹੈ ਕਿ ਆਪਾਂ ਸਾਰਿਆਂ ਨੇ ਕਿੰਨੀ ਇਹਦੀ ਮਦਦ ਕੀਤੀ ਆ ਆ ਮੇਰੇ ਕੋਲੇ ਕੋਸ਼ਿਸ਼ ਵੀ ਨੇ ਜਦੋਂ ਇਹ ਖੜਾ ਹੋਇਆ ਸੀ ਤੇ ਮੈਂ ਆਸ਼ਪਵਾ ਕੇ ਲਾਏ ਸੀ ਪਰ ਉਸ ਤੋਂ ਬਾਅਦ ਇਹਨੇ ਮੈਨੂੰ ਆਇਡੈਂਟੀਟੀ ਕਾਰਡ ਵੀ ਬਣਾ ਕੇ ਦੇਤਾ ਕੰਮ ਮੈਂ ਆਪ ਕਰਦਾ ਕੋਈ ਕੰਮ ਨਹੀਂ ਕਰਦਾ ਹੈ ਜੇ ਮੈਂ ਠਾਣੇ 'ਚ ਵੀ ਮਤਲਬ ਕੋਈ ਫੋਨ ਮਾਰਦਾ ਤਾਂ ਇਹਦਾ ਬਣਾਇਆ ਹੋਇਆ ਪਹਿਲਾ ਉਹ ਸੀਰਾ ਮਹਾਰਾਜ ਦੇ ਕੋਲ ਦਾ ਉਹ ਗਾਇਸ ਇਹਨੇ ਸਾਰਾ ਨਤਾਬ ਕਸੀ ਬੀ ਉਸ ਨੂੰ ਕਰਾਇਆ ਅੱਜ 2.5 ਸਾਲ ਇਹ ਸਾਨੂੰ ਦੱਸਣਾ ਕਿ ਕਦੋਂ ਲਾਗੂ ਹੋ ਲਾਗੂ ਕੀਤਾ ਫਿਰ ਗ੍ਰੀਮਿਆਂ ਦੇ ਰਾਸ਼ਨ ਕਰਕੇ ਦੋਰੇ ਵਾਲੀ ਨਕਟੇ ਜਿਹੜੀ ਬਾਦ ਪੈਨਸ਼ਨਾਂ ਲੈਂਦੇ ਸੀ ਮੇਰੇ ਕੋਈ ਉਤਪਾਦ ਬੇਪੂਰ ਦੋ ਜਿੰਸ਼ਣਾਂ ਨੰਦੇ ਉਹ ਸਾਰੀ ਕੱਟ ਲੈਂਦੇ ਉਹ ਬਾਦ ਪਹਿਲੀ ਕਰਿਆ ਫੁੱਲਾਂ ਦੇ ਵਿੱਚ ਪੜਦੀਆਂ ਨੇ ਉਹਨਾਂ ਨੂੰ ਸਰਕਾਰਾਂ ਸਾਈਕਲ ਦਿੰਦੀਆਂ ਸੀ ਇਹ ਸਰਕਾਰਾਂ ਨੇ ਉਹ ਚੀਜ਼ ਬੰਦ ਕਰ ਦਿੱਤੀ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਸਗਨ ਸਕੀਮ ਚਲਾਈ ਸੀ ਉਹ ਪਹਿਲੀਆਂ ਸਰਕਾਰਾਂ ਦਿੰਦੀਆਂ ਸੀ ਇਹਨਾਂ ਨੇ ਬੰਦ ਕਰ ਦਿੱਤੀ ਉਸ ਤੋਂ ਬਾਅਦ ਇਸ ਕਰਕੇ ਭਰਾਵੋ ਮੈਂ ਸੀਨੀਅਰ ਆਗੂ ਹੁੰਦਾ ਹੋਇਆ ਤੇ ਆ ਸਾਡੇ ਸਾਰੇ ਜਿੰਨੇ ਮੇਰੇ ਭਰਾ ਨੇ ਇਹਦੇ ਨਾਲ ਮੈਂ ਸਹਿਮਤ ਹੁੰਦਾ ਹੋਇਆ ਇਸ ਪਾਰਟੀ ਤੋਂ ਅਸਤੀਫਾ ਇਸੇ ਪਾਰਟੀ ਦੇ ਨਾਲ ਅਸੀਂ ਕੋਈ ਜਿੰਨਾ ਚਿਰ ਸਾਰੇ ਭਰਾ ਗੱਲਬਾਤ ਆਮ ਆਦਮੀ ਪਾਰਟੀ ਦੇ ਜਦੋਂ ਬਲਕਾਂ ਸਿੱਧੂ ਪੜੇ ਝਾਰੂ ਵਰਤ ਰਹੇ ਹੋ ਫਿਰ ਹੁਣ ਕਿਉਂ ਸਾਥ ਛੱਡ ਗਏ ਨਾ ਆਤਮਾ ਆਮ ਆਦਮੀ ਪਾਰਟੀ ਦਾ ਜੋ ਝਾਰੂ ਵਰਕਰੀ ਨਹੀਂ ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰੈਜ਼ੀਡੈਂਟ ਰਹਾ ਮਨੋਰਟੀ ਦਾ ਔਰ ਜਿੰਨਾ ਮੈਂ ਆਮ ਆਦਮੀ ਪਾਰਟੀ ਲਈ ਕੰਮ ਕਰ ਰਿਹਾ ਸੀ ਜਿੰਨਾ ਮੇਥੋਂ ਬੰਦਾ ਸੀ ਮੈਂ ਬਹੁਤ ਜ਼ਿਆਦਾ ਕੀਤਾ ਇਥੋਂ ਤੱਕ ਵੀ ਜਿਹੜੇ ਬੂਥ ਬਣਾਏ ਮੈਂ ਔਰ ਰਾਜੂ ਜੇਠੀ ਯਾਰ ਜੇਠੀ ਇਹਨਾਂ ਤੋਂ ਇਲਾਵਾ ਜੇ ਕਿਸੇ ਨੇ ਬੂਥ ਬਣਾਏ ਆ ਬੰਦੇ ਬਣਾਏ ਆ ਤਾਂ ਮੈਨੂੰ ਦੱਸਦੇ ਵੀ ਉਹ ਬੰਦੇ ਕਿਹੜਕੀ ਨਹੀਂ ਬਣਾਏ ਮਤਲਬ ਜਿਹੜੇ ਬੰਦੇ ਉਹਦੇ ਨਾਲ ਆ ਉਹਨਾਂ ਬੰਦਿਆਂ ਤੋਂ ਇਹ ਬਲਕਾਰ ਤੋਂ ਕਿਸੇ ਤੋਂ ਵੀ ਪੁੱਛ ਲੋ ਵੀ ਇੱਕ ਬੰਦੇ ਦਾ ਨਾਮ ਦੇ ਦੇ ਵੀ ਉਹ ਬੰਦਾ ਅਸੀਂ ਬਣਾਇਆ ਸੀ ਮੇਰੇ ਸਾਹਮਣੇ ਖੜਾ ਕਰ ਦੇ ਦੂਸਰੀ ਗੱਲ ਵੀ ਅਸੀਂ ਅੱਜ ਪਾਰਟੀ ਤੋਂ ਚਲੋ ਅਸੀਂ ਦੁਖੀ ਹੈ ਜਾਂ ਨਹੀਂ ਹੈ ਲੇਕਿਨ ਬਲਕਾਰ ਸਿੱਧੂ ਤਾਂ ਅਸੀਂ ਪੂਰੇ ਦੁਖੀ ਹੈ ਕਿਉਂਕਿ ਬਲਕਾਰ ਸਿੱਧੂ ਨੇ ਕਿਸੇ ਵਰਕਰ ਨੂੰ ਵੀ ਨਹੀਂ ਪੁੱਛਿਆ ਉਹਨੂੰ ਇਹ ਪਤਾ ਹੀ ਨਹੀਂ ਬ람ਪਰਾ ਫੁੱਲ ਚ ਕੋਈ ਵਰਕਰ ਮੇਰੇ ਨਾਲ ਕੰਮ ਕਰ ਰਿਹਾ ਸੀ ਕਿਉਂਕਿ ਇੰਨਾ ਸਮਾਂ ਜੇ ਬੰਦੇ ਨਾਲ ਅਸੀਂ ਕੰਮ ਕੀਤਾ ਹੈ ਚਲੋ ਹੋ ਸਕਦਾ ਸਾਡੇ ਚ ਕੋਈ ਕਮੀਆਂ ਹੋਣ ਉਹ ਦੱਸਦਾ ਸਾਨੂੰ ਵੀ ਤੁਹਾਡੇ ਚ ਕਮੀਆਂ ਅਸੀਂ ਦੂਰ ਕਰੋ ਮਗਰ ਉਹ ਜਿੰਨੀਆਂ ਕਮੀਆਂ ਅਸੀਂ ਦੱਸਦੇ ਨੇ ਉਹ ਦੂਰ ਕਰ ਲੈ ਔਰ ਜਿਹੜੇ ਬੰਦੇ ਉਹਨੇ ਅੱਜ ਨਾਲ ਰੱਖਿਆ ਉਹ ਨਾ ਪਾਰਟੀ ਜਦੋਂ ਨਾਲ ਸੀ ਨਾ ਉਹ ਪਾਰਟੀ ਦੇ ਬੰਦੇ ਸੀ ਇੱਥੋਂ ਤੱਕ ਵੀ ਮਾ ਤੁਨੇ ਇੱਕ ਨਵੀਂ ਗੱਲ ਆਦਾ ਤੁਹਾਨੂੰ ਯਾਦ ਹੋਊਗਾ ਵੀ ਅਸੀਂ ਇੱਕ ਹਸਪਤਾਲ ਦਾ ਗੇਟ ਤੋੜਿਆ ਸੀ ਜਿਹੜੀ ਦੁਕਾਨ ਤੇ ਕਬਜ਼ਾ ਕੀਤਾ ਸੀ ਕੰਗੜ ਸਾਹਿਬ ਨੇ ਉਹ ਦੁਕਾਨ ਦਾ ਜਗਤਿੰਦਰ ਭੱਲੇ ਦਾ ਅਸੀਂ ਤੋੜਿਆ ਉਹ ਤੇ ਮੇਰੇ ਤੇ ਪਰਚਾ ਹੋਇਆ 307 ਦਾ ਹਾਈ ਕੋਰਟ ਤੋਂ ਮੇਰੀ ਜਵਾਨਤ ਹੋਈ ਮੈਂ ਮੇਰੇ ਖਰਚੇ ਤੋਂ ਮੈਂ ਜਵਾਨਤ ਕਰਾਇਆ ਕੋਈ ਲੀਡਰ ਮੈਨੂੰ ਕਹਿ ਲੈ ਸਕਦਾ ਮੈਂ ਇਥੋਂ ਪੈਸੇ ਲੈ ਜਿੰਨੇ ਮੈਂ 2 ਮਹੀਨੇ ਬਾਹਰ ਰਿਹਾ ਦਲਮੀ ਨੇ ਰਿਹਾ ਉਹ ਮੇਰਾ ਖਰਚਾ ਉਹ ਥੇ ਉਹ ਬੰਦਾ ਅੱਜ ਬਲਕਾਰ ਸਿੱਧੂ ਦੇ ਨਾਲ ਸੀ ਜਿਹੜਾ ਬੰਦਾ ਸਾਡੇ ਤੇ ਡਾਂਗ ਲੈ ਕੇ ਆਇਆ ਸੀ ਸਾਨੂੰ ਮਾਰਨ ਆਇਆ ਸੀ ਅਸਿਆ ਜਤਿੰਦਰ ਬੱਲੇ ਤੋਂ ਵੀ ਦੁਖੀ ਹੈ ਕਿਉਂਕਿ ਉਹਤੇ ਵੀ ਪਰਚਾ ਹੋਇਆ ਸੀ ਉਹਨੂੰ ਵੀ ਉਹ ਬੰਦਾ ਕੁੱਟਣ ਆਇਆ ਸੀ ਲੇਕਿਨ ਉਹ ਵੀ ਚੁੱਪ ਹੈ ਸਾਨੂੰ ਇਹ ਵੀ ਨਹੀਂ ਪਤਾ ਇਸ ਕਰਕੇ ਕੋਈ ਵੀ ਸਾਡੀ ਲੀਡ ਹੀ ਨਹੀਂ ਆ ਪਾਰਟੀ ਨਾਲ ਨਾ ਬਲਕਾਤ ਸਿੱਧੂ ਨਾਲ ਪਾਰਟੀ ਨਾਲ ਨਾ ਦਿੱਲੀ ਦੇ ਅਧਿਕਾਰੀਆਂ ਨਾਲ ਨਾ ਲੋਕਲ ਨਾਲ ਵੀ ਸਾਡੀ ਕੋਈ ਲੀਡ ਹੀ ਨਹੀਂ ਸਾਡੀ ਕੋਈ ਪੁੱਛਗਿੱਛ ਹੀ ਨਹੀਂ ਉਹ ਤਾਂ ਅਸੀਂ ਕਰਾਂਗੇ ਕਿ ਦੱਸੋ ਇਸ ਕਰਕੇ ਅਸੀਂ ਪੂਰੇ ਸਾਲ ਤੋਂ ਚੁੱਪ ਬੈਠੋ ਕਿਸੇ ਨੇ ਸੋਚੋ ਤਾਲਮੇਲ ਨਹੀਂ ਕੀਤਾ ਕਿਸੇ ਨੇ ਕੋਈ ਤਾਲਮੇਲ ਨਹੀਂ ਕੀਤਾ ਸਾਡੇ ਤਾਂ ਇਹ ਵੀ ਨਹੀਂ ਪੁੱਛਿਆ ਵੀ ਤੁਸੀਂ ਮੇਰੇ ਸਾਦੇ ਗਦਰ ਕਰ ਕੀ ਰਹੇ ਸੀ ਮੇਰੇ ਔਰ ਮੇਰੇ ਤਿੰਨੇ ਵੀ ਬੋਕਰ ਮੇਰੇ ਜਵਾਗ ਮਾਰਦੇ ਸੀ ਪਾਣੀ ਵੀਰੇ ਜਵਾਗ ਪਰਦੇ ਸੀ ਸਾਹਸ ਰਹੀ ਉਹ ਕਰਦੇ ਸੀ ਦਫਤਰ ਮੈਚ ਲਾਉਂਦਾ ਸੀ ਔਰ ਦਫਤਰ ਨੂੰ ਖਰਚਾ ਵੀ ਨਹੀਂ ਭੇਜਦੇ ਸੀ ਉਸ ਬੰਦੇ ਨੂੰ ਅਸੀਂ ਇਹ ਸੋਚਦੇ ਸੀ ਵੀ ਜਿੱਤੇ ਤੋਂ ਬਾਅਦ ਕੁਝ ਕਰੂਗਾ ਔਰ ਅਸੀਂ ਆਪ ਦੇ ਖਾਤਰ ਨਹੀਂ ਕਰਾਉਂਦੇ ਸੀ ਪਬਲਿਕ ਖਾਤਰ ਹੀ ਕਰ ਦਿੰਦਾ ਜੇ ਹੁਣ ਕਰਪਸ਼ਨ ਗਈ ਤਾਂ ਨਗਰ ਕੌਂਸਲ 'ਚ 100% ਕਦਰਕਸ਼ਨ ਪਹਿਲਾਂ ਨਾਲੋਂ ਵਧੀਆ ਕੱਲੇ ਕ 8 ਇੰਚ ਦਾ ਟੋਟਲ ਆਇਆ ਉਹਨੂੰ 16 ਫੁੱਟ ਦਾ ਬਣਾਤਾ ਮੋੜ ਰੋਡ ਇਹ ਇੰਨੇ ਇੰਨੇ ਕਰਾਪਸ਼ਨ 8 ਇੰਚ ਨੂੰ 16 ਫੁੱਟ ਬਣਾਉਣਾ ਔਰ ਜੇ ਨਹੀਂ ਬਣਾਇਆ ਤਾਂ ਦੱਸ ਦਿਓ ਮੈਨੂੰ ਕਰਾਪਸ਼ਨ ਤਾਂ ਪੂਰੀ ਚੱਲਦੀ ਆ ਜੀ ਇਸ ਗੱਲ ਦਾ ਕੋਈ ਰੋਲਾ ਨਹੀਂ ਠਾਣਿਆਂ 'ਚ ਪੂਰੀ ਚੱਲਦੀ ਆ ਆਪਣੀ ਮਿਊਂਸਪੈਲਿਟੀ 'ਚ ਚੱਲਦੀ ਆ ਸਾਡੇ ਥਾਮਾਂ ਤੇ ਸੱਟਿਆਂ ਨਾਲ ਤੋਂ ਹੋਰ ਥਾਮਾਂ ਤੋਂ ਲਈ ਜਾਂਦੇ ਆ ਪੈਸੇ ਇਸ ਗੱਲ ਦਾ ਕੋਈ ਰੋਲਾ ਇਹਦਾ 2000 'ਚ ਕੰਮ ਹੁੰਦਾ ਸੀ ਨਾ ਸਰਕਾਰਾਂ ਤੇ ਹੋਣੀ ਕੋਈ ਸਰਕਾਰ ਨਾ ਨਾ ਕੋਈ ਫਰਕ ਨਹੀਂ ਜੀ ਇਹ ਤਾਂ ਉਦੋਂ ਵੀ ਗੰਦ ਨਿਕਲਗੇ ਹੋਰ ਦੱਸੋ ਉਦੋਂ ਵੀ ਗੰਦ نشے نہ سامنے پیڑا کی کٹ تو کٹ می میرے بچے نے میرے پروار نے میرے یار دوست نے ਇਹ 1000 ਰੁਪਏ ਵਾਲਾ ਫਾਰਮ ਜਿਹੜੀਆਂ ਮੇਰੀਆਂ ਭੈਣਾਂ ਮਾਤਾ ਦਾ ਭਰਿਆ ਸੀਗਾ ਆਹ ਸਾਹਮਣੇ ਪ੍ਰੂਫ ਪਿਆ ਆਹ 6000 ਬੰਦੇ ਦੇ ਮੈਂ ਤੁਹਾਨੂੰ ਨੰਬਰ ਦੇ ਸਕਦਾ ਆ ਮੇਰੇ ਕੋਲ ਨੰਬਰ ਪਏ ਨੇ ਠੀਕ ਹੈ ਕਿਹਨਾ ਗੱਲ ਇਹ ਬਲਕਾਰ ਸਿੱਧੂ ਨੂੰ ਆ ਪੁੱਛਣਾ ਚਾਹਣਾ ਹੈ ਵੀ ਇਹ ਮੈਨੂੰ ਦੱਸੇ ਵੀ ਤੇਰੇ ਫਾਰਮ ਭਰ ਕੇ ਤੇਰੀ ਆਈਡੀ 'ਚ ਪਾਇ ਕਿਸਨੇ ਆਹ ਥੋੜੀ ਸਾਹਮਣੇ ਸਬੂਤ ਪਿਆ ਠੀਕ ਹੈ ਕਿੰਨਾ ਗੱਲ ਜਿਹੜਾ ਕੀ ਇਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ ਸੀ ਅਸੀਂ ਧੁੱਪ ਨਹੀਂ ਦੇਖੀ ਸੀ ਅਸੀਂ ਛਾਂ ਨਹੀਂ ਦੇਖੀ ਸੀ ਜਿਹੜੇ ਦੋ ਰਾਹੁ ਕੇਤੂ ਐ ਉਹਦਾ ਤਾਂ ਚਾਰ ਦਿਨ ਪਹਿਲਾਂ ਦਿਸਿਆ ਵੋਟਾਂ ਤੋਂ ਔਰ ਇੱਕ ਗੱਲ ਮੈਂ ਹੋਰ ਦੱਸ ਦਿਨਾ ਤੁਹਾਨੂੰ ਜਿਹੜੀ ਸਭ ਤੋਂ ਵੱਡੀ ਗੱਲ ਹੈ ਸਾਰੇ ਵਰਕਰਾਂ ਨਾਲ ਮੈਂ ਦੱਸਣਾ ਚਾਹੁੰਦਾ ਨਵੇਂਆਂ ਨੂੰ ਵੀ ਜਿਹੜੇ ਨਵੇਂ ਦਾ ਰਾਰ ਦੇ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਜਿਹੜੇ ਕਿ ਮੈਂ ਭੁੱਲ ਗਿਆ ਸੀ ਇਹਨੇ ਸਾਰੇ ਵਰਕਰਾਂ ਦਾ ਦੱਸ ਦਿਨ ਪਹਿਲਾਂ ਸੌਦਾ ਕੀਤਾ ਜਿਹਦਾ ਕੀ ਪ੍ਰੂਫ ਮੇਰੇ ਕੋਲੇ ਹਾਜ਼ਰ ਹੈ ਸਾਰੇ ਵਰਕਰਾਂ ਦਾ ਸੌਦਾ ਕੀਤਾ ਇਹਨੇ ਟੋਟਲੀ ਜਿੰਨੇ ਅਸੀਂ ਵਰਕਰ ਸੀ ਜੇ ਇਹ ਗੱਲ ਝੂਠ ਹੋਵੇ ਮੈਂ ਚੌਂਕ ਦੇ ਵਿੱਚ ਖੜ ਕੇ ਇਸ ਗੱਲ ਦੀ ਸਬੂਤ ਦੇਉਂਗਾ ਤੁਹਾਨੂੰ ਇਹਵੇਂ ਸੌਦਾ ਕੀ ਦਿਨ ਸੌਦਾ ਇਹ ਸੌਦਾ ਬਸ ਦੇਖਣਾ ਜੀ ਹੁਣ ਤੁਸੀਂ ਕੀ ਜਾਨੋ ਕੋਈ ਬਰਕਰਰ ਹੈਗਾ ਜੀ ਮੈਨੂੰ ਇੱਕ ਬਰਕਰਰ ਦਾ ਨਾਮ ਦਿਖਾਓ ਵੀ ਜਿਹੜਾ ਹੈਗਾਗਾ ਸਾਰੇ ਬਰਕਰਰਾਂ ਨਾਲ ਸੌਦਾ ਕਰਕੇ ਪਾਸੇ ਕਰਨ ਦਾ ਵੀ ਮੈਂ ਸਾਰਿਆਂ ਨੂੰ ਪਾਸੇ ਕਰੂੰਗਾ ਉਹ ਸਾਰੇ ਪਾਸੇ ਕਰਤੇ ਇੱਥੋਂ ਲੱਗ ਜੋ ਰਾਮਪਰੇ ਤੋਂ ਰਾਮਪੁਰਾ ਫੂਲ ਭਾਈ ਰੂਪਾ ਜਲਾਲ ਕੋਠਾ ਗਰੂ ਮਲੂਕਾ ਭਗਤਾ ਉਹ ਰਾਮੋ ਵਾਲੇ ਤੱਕ ਮੈਨੂੰ ਐਂ ਦੱਸੋ ਵੀ ਪੁਰਾਣਾ ਵਰਕਰ ਇੱਕ ਵੀ ਹੈਗਾ ਇਹ ਕਹੇਗਾ ਤਾਂ ਮੈਨੂੰ ਉਹਦਾ ਨਾਮ ਦੱਸ ਦੇ ਇੰਨਾ ਕਹਿੰਦਾ ਹੋਇਆ ਜੀ ਮੈਂ ਮਾਫੀ ਚਾਹਣਾ ਆ ਸੂਟ ਥੋੜੇ ਸਾਹਮਣੇ